ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਆ ਚੀਜ਼ ਲਓਗੇ ਜੀ?
ਹਾਂ, ਜਿਹੜੇ ਆਪਨੇ ਸੂਟ ਪਾਏ ਹੋਏ ਸੇਲ 'ਚ, ਉਹ ਮਿਲ ਜੂਗੇ ਜੀ?
ਹਾਂਜੀ ਹਾਂਜੀ, ਲਿਆਓ ਜੀ, ਕਰੋ ਚੈੱਕ। ਆ ਲਓ ਜੀ, ਦੇਖੋ ਜੀ।
ਇਹ ਉਹੀ ਹੈ ਜਿਹੜੇ ਤੁਸੀਂ ਇੰਸਟਾ ਪੇਜ ਤੇ ਪਾਏ ਹੋਏ ਜੀ?
ਹਾਂਜੀ ਹਾਂਜੀ, ਉਹੀ ਹੈ ਜੀ। ਏਕੇ ਕਲੈਕਸ਼ਨ ਕੁਰਾਲੀ ਤੇ ਆਏ ਹੋ ਤੁਸੀਂ, ਰੇਟ ਮਿਲਣੇ ਜਾਇਜ਼, ਚੀਜ਼ ਮਿਲਣੀ ਵਧੀਆ।
ਸੂਟ ਤਾਂ ਵਧੀਆ ਹੈ ਨਾ ਹਰਪ੍ਰੀਤ?
ਦੇਖੋ ਕਿਹੜੇ ਕਿਹੜੇ ਰੰਗ ਕਰਦੀ ਹੈ ਜੀ, ਚੱਕੋ, ਕਰੋ ਪਸੰਦ।
ਮੈਨੂੰ ਆਪਣੀ ਕੁੜੀਆਂ ਵਾਸਤੇ ਸੈੱਟ ਮਿਲ ਜੂਗਾ ਉਰੇ ਤੇ ਕਿ ਮੈਨੂੰ ਅੱਗੇ ਜਾਣਾ ਪਊਗਾ ਜੀ?
ਨਾ ਨਾ, ਉਹ ਵੀ ਮਿਲੂੰਗੇ, ਪਹਿਲਾਂ ਇਹਨਾਂ ਦੇ ਦੱਸੋ ਕਿਹੜਾ ਕਰ ਦਵਾਂ।
ਸੂਟ ਤਾਂ ਅੱਛਾ ਹੈ, ਦੱਸੋ ਕਿਹੜਾ ਕਰੀਏ ਜੀ?
ਦੋ ਪੀਸ ਕਰ ਲਓ, ਇਹ ਵਾਲੇ ਕਰ ਲਓ।
ਆ ਕਰ ਦੋ ਜੀ ਦੋਏ।
ਆ ਲੋ ਜੀ, ਇਹ ਹੋ ਗਏ ਤਿੰਨ ਤਿੰਨ ਸੌ ਵਾਲੇ ਦੋ ਤੁਹਾਡੇ, ਚੱਕੋ ਜੀ। ਬਾਜ਼ਾਰ ਦਾ ਰੇਟ ਪੰਜ ਪੰਜ ਸੌ, ਸਾਡਾ ਰੇਟ ਦੋ ਸੌ ਨੜਿਨਵੇਂ, ਦੋ ਸੌ ਨੜਿਨਵੇਂ, ਤਿੰਨ ਸੌ ਰੁਪਏ।
ਹਾਂਜੀ, ਮੇਰੇ ਕੁੜੀਆਂ ਦੇ ਸੈੱਟ ਦਿਖਾ ਦਿਓ ਵਧੀਆ।
ਲੋ ਜੀ, ਕੁੜੀਆਂ ਦੱਸੋ ਕਿੰਨੇ ਕਿੰਨੇ ਸਾਲ ਦੀਆਂ?
ਹਮ, ਕੁੜੀਆਂ ਮੇਰੀ ਇੱਕ ਗਿਆਰਾਂ ਸਾਲ ਦੀ ਹੈਗੀ, ਇੱਕ ਨੌਂ ਸਾਲ ਦੀ ਹੈਗੀ।
ਹਾਂਜੀ,
ਮਿਲ ਜੂਗਾ ਸੈੱਟ ਜੀ ਵਧੀਆ?
ਗਿਆਰਾਂ ਸਾਲ ਦੀ ਦਾ ਵੀ ਮਿਲ ਜਾਊਗਾ ਜੀ, ਨੌਂ ਸਾਲ ਦੀ ਦਾ ਵੀ ਮਿਲ ਜਾਊਗਾ ਜੀ। ਆ ਲੋ ਜੀ,
ਤੁਸੀਂ ਪਾਏ, ਮੈਂ ਤੁਹਾਡਾ ਇੰਸਟਾ ਪੇਜ ਦੇਖਿਆ ਜੀ, ਬਹੁਤ ਵਧੀਆ ਵਧੀਆ ਤੁਸੀਂ ਵੀਡੀਓ ਪਾਉਂਦੇ ਹੋ ਜੀ।
ਕਰੋ ਚੈੱਕ ਡਿਜ਼ਾਈਨਿੰਗ ਪਹਿਲਾਂ। ਆ ਲੋ ਜੀ, ਕਰੋ ਚੈੱਕ, ਫੈਂਸੀ ਟੌਪ ਹੋਊਗਾ, ਨਾਲ ਹੋਊਗੀ ਨਿੱਕਰ, ਕੈਪਰੀ ਸੌਰੀ।
ਵਾਹ ਜੀ ਵਾਹ, ਸੋਹਣਾ ਹੈ ਨਾ ਡਿਜ਼ਾਈਨ।
ਆ ਲੋ ਜੀ, ਸਾਈਜ਼ ਦੋ ਸਾਲ ਤੋਂ ਲੈ ਕੇ ਤੁਹਾਨੂੰ ਚੌਦਾਂ ਸਾਲ ਤੱਕ ਦੀਆਂ ਕੁੜੀਆਂ ਦਾ ਮਿਲ ਜਾਊਗਾ ਇਹ। ਆ ਲਓ, ਫੈਂਸੀ ਟੌਪ ਨਾਲ ਸਕਰਟ, ਸਾਈਜ਼ ਬੜਾ ਵੀ ਮਿਲ ਜਾਊਗਾ ਜੀ।
ਇਹਦੇ ਚ ਬੜਾ ਸਾਈਜ਼ ਮਿਲ ਜੂਗਾ ਜੀ?
ਇੱਕ ਵੈਰਾਈਟੀ ਦੇਖ ਲਓ ਤੁਸੀਂ, ਸਾਈਜ਼ ਬੜੇ ਛੋਟੇ ਸਾਰੇ ਦੇ ਦੂੰਗਾ ਮੈਂ।
ਹਾਂਜੀ ਹਾਂਜੀ, ਓਕੇ ਜੀ।
ਆਹ ਦੇਖੋ ਕਿੰਨਾ ਸੋਹਣਾ ਪੀਸ ਹੈ ਜੀ, ਪਾਰਟੀ ਵੇਅਰ ਪੀਸ, ਨਾਲ ਨਿੱਕਰ। ਡਿਜ਼ਾਈਨਿੰਗ ਕਰ ਲਓ ਚੈੱਕ। ਆ ਲਓ, ਦੇਖੋ ਡਿਜ਼ਾਈਨ ਕਿੰਨਾ ਸੋਹਣਾ, ਫੈਂਸੀ ਟੌਪ ਨਾਲ ਨਿੱਕਰ, ਕਰੋ ਚੈੱਕ। ਆ ਲਓ ਫੈਂਸੀ ਫਰੋਕ,
ਬਹੁਤ ਵਧੀਆ ਹੈ ਜੀ।
ਆ ਲਓ ਜੀ, ਨਾਲ ਪਜਾਮੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ, ਸਾਰੇ ਗਰਲਿਸ਼ ਲੁੱਕ, ਵਧੀਆ ਪਾਰਟੀ ਵੇਅਰ ਸੂਟ ਆ।
ਹਾਂ, ਸੋਹਣਾ ਲੱਗ ਗਿਆ ਨਾ।
ਆ ਲਓ, ਕਰੋ ਚੈੱਕ, ਫੈਂਸੀ ਟੌਪ ਨਾਲ ਸਕਰਟ।
ਇਹ ਕਿੰਨਾ ਸਾਈਜ਼ ਹੈ ਜੀ?
ਇਹ ਬਾਈ ਨੰਬਰ ਹੈ ਜੀ, ਚੌਵੀ, ਛੱਬੀ, ਅਠਾਈ, ਤੀਹ ਸਾਰੇ ਸਾਈਜ਼ ਮਿਲ ਜੂਗੇ ਤੁਹਾਨੂੰ ਇਹਦੇ ਵਿੱਚ।
ਓਕੇ,
ਆ ਲਓ, ਇੱਕ ਆਹ ਦੇਖੋ, ਬਹੁਤ ਸੋਹਣਾ ਸਿੰਪਲ ਸੋਬਰ ਚੱਲ ਰਿਹਾ ਨਿੱਕਰ ਦੇ ਨਾਲ, ਡਿਜ਼ਾਈਨਿੰਗ ਬਹੁਤ ਪਿਆਰੀ ਹੈ।
ਆ ਵੀ ਵਧੀਆ ਹੈ ਨਾ।
ਤਾਂ ਚੀਜ਼ਾਂ ਸਾਰੀਆਂ ਨਵੀਆਂ ਹੈ ਜੀ, ਵੈਰਾਈਟੀ ਬਹੁਤ ਹੈ ਸਾਡੇ ਕੋਲ, ਇੰਨੀ ਵੈਰਾਈਟੀ ਨਹੀਂ ਮਿਲਣੀ ਤੁਹਾਨੂੰ ਬਾਜ਼ਾਰ ਵਿੱਚ ਜਿੰਨੀ ਸਾਡੇ ਕੋਲ ਆ। ਦੇਖੋ ਕਿੰਨਾ ਸੋਹਣਾ ਸਕਰਟ ਦੇ ਨਾਲ ਪੀਸ ਹੈ।
ਅਸੀਂ ਵੀ ਤੁਹਾਡੀ ਵੀਡੀਓ ਦੇਖ ਕੇ ਆਏ ਜੀ ਭਾਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਰ ਦੇਖੋ ਹਜੇ ਵੈਰਾਈਟੀ ਤੁਸੀਂ, ਹਜੇ ਕਿਹੜਾ ਮੁੱਕ ਗਈ। ਆ ਲਓ, ਕਰੋ ਚੈੱਕ ਸਕਰਟ ਦੇ ਨਾਲ।
ਆ ਵੀ ਸੋਹਣਾ ਲੱਗ ਰਿਹਾ, ਆ ਕਰ ਲੈਣੇ ਇੱਕ ਨਾ ਫਾਈਨਲ।
ਕੋਈ ਗੱਲ ਨਹੀਂ, ਇੱਕ ਆਹ ਹੋ ਗਿਆ ਸਾਈਡ ਤੇ, ਕੋਈ ਗੱਲ ਨਹੀਂ, ਹੋਰ ਦੇਖੋ ਹਜੇ ਤੁਸੀਂ, ਕੋਈ ਚੱਕਰ ਨਹੀਂ, ਅੱਜ ਦਸ ਬਾਰਾਂ ਦੇ ਕੇ ਭੇਜਣਾ ਤੁਹਾਨੂੰ ਮੈਂ।
ਹਾਂਜੀ, ਆ ਵੀ ਕਰ ਦੋ ਇੱਕ।
ਆ ਲਓ, ਕਰੋ ਚੈੱਕ ਨਾਲ ਨਿੱਕਰ।
ਅਸੀਂ ਅੱਗੇ ਚੈੱਕ ਕਰਿਆ ਤੇ ਸਾਨੂੰ ਇੰਨੀ ਵਧੀਆ ਵੈਰਾਈਟੀ ਮਿਲੀ ਨਹੀਂ, ਅਸੀਂ ਕਹਿੰਦੇ ਆਹ ਦੁਕਾਨ 'ਚ ਅਸੀਂ ਟਰਾਈ ਕਰ ਲਈਏ।
ਉਹ ਅੱਗੇ ਦਾ ਰੇਟ ਤੁਹਾਨੂੰ ਮਹਿੰਗੇ ਹੀ ਮਿਲਨੇ ਆ, ਉਰੇ ਰੇਟ ਬਹੁਤ ਸਸਤੇ ਮਿਲਨੇ ਸਾਡੇ ਕੋਲ ਤਾਂ ਜੀ।
ਹਾਂਜੀ,
ਆ ਲਓ, ਇਹ ਵਾਲਾ ਤੁਹਾਨੂੰ ਪੈਣਾ ਜੀ ਪੰਜ ਸੌ ਨੜਿਨਵੇਂ ਰੁਪਏ ਦਾ।
ਕਿਆ ਰੇਟ ਹੈ ਜੀ ਆਪਣਾ ਜੀ?
ਡਿਜ਼ਾਈਨਿੰਗ ਚੈੱਕ ਕਰੋ ਜੀ।
ਪੰਜ ਸੌ ਮੈਂ ਇੰਨਾ ਸਸਤਾ ਜੀ।
ਹਾਂਜੀ ਹਾਂਜੀ,
ਇੰਨਾ ਸਸਤਾ ਤਾਂ ਕਿਤੇ ਵੀ ਨਹੀਂ। ਅਸੀਂ ਅੱਗੇ ਪੁੱਛਿਆ ਸੀ ਤਾਂ ਉਹਦਾ ਰੇਟ ਬਹੁਤ ਹਾਈ ਦੱਸਿਆ ਤਾਂ ਉਹਨਾਂ ਨੇ।
ਕਿੰਨੇ ਦਾ ਕਹਿ ਰਹੇ ਜੀ?
ਉਦੋਂ ਜੀ ਪੰਦਰਾਂ ਸੌ ਦਾ ਦੱਸ ਰਹੇ ਤੇ ਬੱਚਿਆਂ ਦੀ ਡਰੈਸ।
ਉਹ ਨਹੀਂ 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 ਨਹੀਂ, ਅਬ ਤੁਸੀਂ ਆਏ ਏਕੇ ਵਾਲਿਆਂ ਕੋਲ, ਆਪਣੇ ਕੋਲ ਮਿਲਨੇ ਰੇਟ ਵਾਜਬ, ਪੰਜ ਸੌ, ਛੇ ਸੌ, ਸੱਤ ਸੌ, ਮੈਂ ਐਨ ਵਧੀਆ ਟੌਪ ਟੌਪ ਦੀਆਂ ਵੈਰਾਈਟੀਆਂ ਦੇ ਦੂੰਗਾ ਜੀ, ਇੱਕ ਤੇ ਇੱਕ ਡਿਜ਼ਾਈਨ।
ਵਾਓ, ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਸੋਹਣੇ ਜੀ।
ਆ ਦੇਖੋ ਡਿਜ਼ਾਈਨਿੰਗ ਕਿੰਨੀਆਂ ਸੋਹਣੀਆਂ ਸੋਹਣੀਆਂ। ਇਹ ਆ ਗਈਆਂ ਸਾਰੀਆਂ ਪਾਰਟੀ ਵੇਅਰ ਵੈਰਾਈਟੀਆਂ, ਤੇ ਮੈਂ ਸਿੰਪਲ ਵੀ ਦੇ ਦੂੰਗਾ, ਘਰ ਪਾਣੇ ਵਾਲੀਆਂ ਵੀ। ਆ ਜਿਵੇਂ ਹੁਣ ਤੁਸੀਂ ਆਹ ਡਿਜ਼ਾਈਨ ਦੇਖ ਰਹੇ ਆ, ਇਹ ਬਾਈ, ਚੌਵੀ, ਛੱਬੀ ਤੁਹਾਨੂੰ ਸੇਮ।
ਇੱਕ ਆ ਵੀ ਸੋਹਣਾ ਹੈ ਨਾ। ਹਮ, ਇੱਕ ਆ ਵੀ ਕਰ ਦੋ ਬਾਜੀ।
ਆ ਲਓ ਜੀ, ਆ ਵੀ ਹੋ ਗਿਆ ਜੀ ਇੱਕ ਪੰਜ ਸੌ ਨੜਿਨਵੇਂ ਵਾਲਾ ਤੁਹਾਡਾ, ਚੱਕੋ ਜੀ।
ਹਾਂਜੀ,
ਆ ਲਓ ਜੀ, ਆਹ ਦੇਖੋ ਜੀ, ਫੈਂਸੀ ਟੌਪ ਹੈ ਜੀ। ਆ ਲਓ, ਨਾਲ ਕਾਰਗੋ ਪੈਂਟ ਹੈ, ਪਲਾਜੋ ਟਾਈਪ ਕੋਟ ਸੈੱਟ ਜਿਹੜਾ ਅੱਜ ਕੱਲ ਚੱਲ ਰਿਹਾ, ਫੈਂਸੀ ਟੀ-ਸ਼ਰਟ ਨਾਲ ਕੋਟ ਸੈੱਟ।
ਇਹ ਕਿੰਨੇ ਸਾਲ ਦੇ ਬੱਚੇ ਦੇ ਆ ਜਾਏਗਾ?
ਇਹ ਆਣਾ ਜੀ ਤਿੰਨ ਸਾਲ ਵਾਲੇ ਦੇ ਜੀ। ਆ ਲਓ ਜੀ, ਚੱਕੋ ਜੀ, ਇੱਕ ਰੰਗ ਆ ਮਿਲ ਜੂਗਾ ਤੇ ਇੱਕ ਰੰਗ ਆ ਮਿਲ ਜੂਗਾ।
ਓਕੇ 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 ਜੀ।
ਡਿਜ਼ਾਈਨ ਤਿੰਨਾਂ ਦੇ ਅਲੱਗ-ਅਲੱਗ ਹੈ ਜੀ।
ਕੱਪੜਾ ਵੀ ਅੱਛਾ ਹੈ, ਦੇਖਿਓ, ਚੈੱਕ ਕਰਿਓ।
कपड़ा बहुत अच्छा है, कपड़े का स्टफ भी अच्छा है।
ਇਹ ਬਾਜ਼ਾਰ ਮਾ ਵਿਕ ਰਿਹਾ ਜੀ ਅੱਠ ਅੱਠ ਸੌ ਦਾ, ਨੌ ਨੌ ਸੌ ਦਾ, ਆਪਾਂ ਨੇ ਦੇਣਾ ਤੁਹਾਨੂੰ ਸਾਢੇ ਚਾਰ ਸੌ ਰੁਪਏ ਦਾ।
ਅੱਛਾ ਜੀ।
कपड़े का स्टफ भी अच्छा है।
ਸਾਈਜ਼ ਮਿਲੂਗਾ ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ ਦਾ ਅਲੱਗ ਰੇਟ ਹੋਊਗਾ ਜੀ।
ਓਕੇ।
ਆ ਲਓ, ਇੱਕ ਇਹਦੇ ਵਿੱਚ ਆਹ ਚੀਜ਼ ਦੇ ਦੂੰਗਾ ਜੀ। ਆਹ ਦੇਖੋ ਜੀ, ਇਹ ਵੀ ਚਾਰ ਸੌ ਰੁਪਏ ਦਾ ਜੀ। ਡਿਜ਼ਾਈਨਿੰਗ ਕਰੋ ਚੈੱਕ, ਆ ਲਓ।
ਜੀਨ ਟੌਪ ਵੀ ਰੱਖੇ ਹੋਏ ਤੁਸੀਂ?
ਜੀਨ ਟੌਪ ਵੀ ਮਿਲ ਜੂਗੇ ਜੀ। ਪਹਿਲਾਂ ਆਹ ਦੇਖੋ, ਨਿੱਕਰ ਵਾਲਾ ਦੇਖੋ ਇੱਕ, ਆ ਲਓ, ਘਰ ਪਾਉਣ ਨੂੰ ਨਿੱਕਰ ਵਾਲੇ ਵੀ ਮਿਲ ਜੂਗੇ ਜੀ।
ਇਹ ਮੁੰਡੇ ਦਾ ਤੇ ਕਿ ਕੁੜੀ ਦਾ ਹੈ ਜੀ?
ਇਹ ਕੁੜੀਆਂ ਦੇ ਜੀ, ਸਾਰੇ ਕੁੜੀਆਂ ਦੇ। ਆ ਲਓ ਜੀ, ਚੱਕੋ, ਨਿੱਕਰ ਦੇ ਨਾਲ ਮੁੰਡਿਆਂ ਦੇ ਵੀ ਮਿਲੂਗੇ ਜੀ, ਉਹ ਵੀ ਦਿਖਾਉਂਦਾ ਪਹਿਲਾਂ।
ਓਕੇ ਓਕੇ ਜੀ, ਓਕੇ। ਮੁੰਡਿਆਂ ਦੇ ਮਿਲ ਜੂਗੇ ਜੀ? ਸੱਤ ਸਾਲ ਦਾ ਮੁੰਡਾ ਹੈ ਜੀ, ਉਹਦੇ ਮਿਲ ਜੂਗੇ?
ਕਿੰਨੇ ਸਾਲ ਦਾ ਜੀ?
ਸੱਤ ਸਾਲ ਦਾ ਜੀ।
ਸੱਤ ਸਾਲ ਦਾ ਦਿਖਾ ਦਿੰਦਾ, ਉਹ ਵੀ ਦਿਖਾ ਦਿੰਦਾ।
ਹਾਂਜੀ, ਥਰਟੀ ਨੰਬਰ।
ਲੋ ਜੀ ਲੋ, ਸੱਤ ਸਾਲ ਦੇ ਮੁੰਡੇ ਦਾ ਵੀ ਹੁਣੇ ਦਿਖਾ ਦਿੰਦਾ ਜੀ। ਇਹਨਾਂ 'ਚ ਦੇਖੋ ਕੋਈ ਕਰਨਾ ਇੱਕ ਅੱਧਾ
ਹਮ ਇੱਕ ਆ ਨੀਚੇ ਵਾਲਾ ਕਰ ਦੋ ਜੀ, ਬਲੂ ਵਾਲਾ।
ਹਾਂਜੀ ਹਾਂਜੀ ਕਰ
ਬਲੂ ਵਾਲਾ ਕਰ ਦਿੰਦਾ ਜੀ। ਲੋ ਜੀ ਲੋ, ਚੱਕੋ ਜੀ, ਸਾਈਡ ਪਰ ਰੱਖ ਲਓ ਇੱਧਰ।
ਆ ਸਾਨੂੰ ਬਹੁਤ ਵਧੀਆ ਲੱਗਿਆ ਜੀ। ਆ ਸਾਈਡ ਪੇ ਕਰ ਦੋ ਹਰਪ੍ਰੀਤ।
ਤਿੰਨ ਸੂਟ ਹੋ ਗਏ ਹੁਣ ਤੁਹਾਡੇ। ਆ ਲਓ ਇੱਕ ਆਹ ਦੇਖੋ।
ਆਹ ਵਾਲਾ ਵੀ ਕੱਢ ਲਿਆ, ਕੋਟ ਸੈੱਟ ਵੀ ਬੜਾ ਵਧੀਆ ਹੈ, ਇਹ ਵੀ ਵਧੀਆ ਹੈ, ਇਹ ਕੱਢ ਲਓ ਇੱਕ।
ਕੋਈ ਗੱਲ ਨਹੀਂ, ਇਹ ਵੀ ਕੱਢ ਦਿੰਦਾ ਜੀ। ਲੋ ਜੀ ਲੋ, ਮੈਂ ਕੱਢ ਦਿੰਦਾ, ਕੋਈ ਗੱਲ ਨੀ, ਤੁਸੀਂ ਦੇਖੀ ਜਾਓ ਪਹਿਲਾਂ, ਵੈਰਾਈਟੀ ਬਹੁਤ ਹੈ। ਆ ਲਓ ਦੇਖੋ, ਆ ਲੋ ਜੀ, ਹੁਣ ਮੁੰਡਿਆਂ ਦੇ ਕਰੋ ਚੈੱਕ।
ਹਾਂ ਵੀ ਸੋਹਣਾ ਲੱਗ ਰਿਹਾ ਨਾ ਇੱਕ ਕੈਪ
ਮੁੰਡਾ ਤੁਸੀਂ ਕਿੰਨੇ ਸਾਲ ਦਾ ਦੱਸਿਆ?
ਹਾਂ, ਸੱਤ ਸਾਲ ਦਾ ਦੱਸਿਆ ਜੀ।
ਸੱਤ ਸਾਲ ਦਾ।
ਹਾਂਜੀ।
ਕੋਈ ਗੱਲ ਨਹੀਂ, ਸੱਤ ਸਾਲ ਦੇ ਮੁੰਡੇ ਦੇ ਵੀ ਦੇ ਦਿੰਦਾ ਜੀ। ਵੈਰਾਈਟੀ ਬਹੁਤ ਆ, ਸਾਈਜ਼ ਛੋਟੇ ਬੜੇ ਸਾਰੇ ਮੈਂ ਬਾਅਦ ਮੈਂ ਕਰ ਦੂੰਗਾ, ਕੋਈ ਚੱਕਰ ਨਹੀਂ ਹੈਗਾ।
ਥਰਟੀ ਨੰਬਰ ਆਂਦਾ ਹੈ ਜੀ।
ਕੋਈ ਗੱਲ ਨਹੀਂ, ਇੰਨਾ ਪਹਿਲਾਂ ਅਠਾਈ ਆ ਗਿਆ ਮੇਰੇ ਕੋਲ ਮੂਹਰੇ, ਤੁਸੀਂ ਅਠਾਈ ਦੇਖ ਲਓ, ਪਸੰਦ ਕਰ ਲਓ, ਫਿਰ ਮੈਂ ਤੀਹ ਕੱਢ ਦੂੰਗਾ ਮੈਂ।
ਕੋਈ ਗੱਲ ਨਹੀਂ ਜੀ।
ਆ ਲਓ, ਕਰੋ ਚੈੱਕ, ਸੇਮ ਫੋਟੋ ਵਾਲਾ ਮਾਲ ਹੈ, ਰੰਗ ਮਿਲ ਜੂਗੇ ਚਾਰ ਚਾਰ ਜੀ ਤੁਹਾਨੂੰ।
ਓਕੇ ਜੀ। ਇਹ 'ਚ ਕਲਰ ਮਿਲ ਜੂਗੇ ਜੀ?
ਇਹਨਾਂ ਦਾ ਕੀ ਪ੍ਰਾਈਸ ਹੈ
ਓਕੇ।
ਵੈਰਾਈਟੀ ਬਹੁਤ ਹੈ, ਪ੍ਰਾਈਸ ਬਾਜ਼ਾਰ ਨਾਲੋਂ ਬਹੁਤ ਸਸਤਾ ਰਹਿਣਾ ਜੀ ਆਪਣੇ ਕੋਲ, ਤੁਸੀਂ ਟੈਨਸ਼ਨ ਨਾ ਲਓ ਬਸ।
ਜੀ?
ਬਾਜ਼ਾਰ ਮਾ ਵਿਕ ਰਿਹਾ ਅੱਠ ਅੱਠ ਸੌ, ਨੌ ਨੌ ਸੌ ਰੁਪਏ ਦਾ, ਆਪਣੇ ਕੋਲ ਮਿਲਣਾ ਤੁਹਾਨੂੰ ਇਹ ਪੰਜ ਸੌ ਨੜਿਨਵੇਂ ਰੁਪਏ ਦਾ, ਸਿਰਫ ਪੰਜ ਸੌ ਨੜਿਨਵੇਂ ਰੁਪਏ ਦਾ।
ਕੱਪੜਾ ਤਾਂ ਵਧੀਆ ਹੈ ਨਾ।
ਆ ਜਾਓ ਜਲਦੀ ਤੋਂ ਜਲਦੀ।
ਆਹ ਡਿਜ਼ਾਈਨ ਵਧੀਆ ਲੱਗਿਆ। ਇਹਦੇ ਵਿੱਚ ਬੜਾ ਸਾਈਜ਼ ਕੱਢ ਦਿਓ ਜੀ।
ਕਿੱਥੇ ਆਣਾ? ਏ ਕੇ ਕਲੈਕਸ਼ਨ ਕੁਰਾਲੀ। ਹਾਂਜੀ, ਬੜਾ ਵੀ ਮਿਲ ਜਾਊਗਾ ਜੀ, ਬੜਾ ਵੀ ਮਿਲ ਜਾਊਗਾ, ਛੋਟੇ ਵੀ ਮਿਲ ਜੂਗੇ, ਸਾਰੀ ਵੈਰਾਈਟੀ ਮਿਲ ਜੂਗੀ।
ਹਾਂਜੀ, ਵਧੀਆ। ਇਹ 'ਚ ਵੱਡਾ ਸਾਈਜ਼ ਹਾਂਜੀ ਕੱਢ ਦਿਓ ਜੀ। ਹਮ, ਬਹੁਤ ਵਧੀਆ ਹੈ ਜੀ।
ਜਿੰਨੀ ਵੀ ਤੁਹਾਨੂੰ ਇਹ ਵੈਰਾਈਟੀ ਆਪਾਂ ਦਿਖਾ ਰਹੇ ਆ, ਸਾਰਿਆਂ ਦੇ ਵਿੱਚ ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ, ਇਹ ਦੋ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਬੱਚਿਆਂ ਦੇ ਸਾਈਜ਼ ਮਿਲ ਜਾਣਗੇ। ਵੈਰਾਈਟੀ ਮਿਲ ਜੂਗੀ ਫੁੱਲ।
ਹਾਂਜੀ ਹਾਂਜੀ। ਓਕੇ ਜੀ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਏ ਕੇ ਕਲੈਕਸ਼ਨ ਕੁਰਾਲੀ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਣ। ਸਾਰੀਆਂ ਭੈਣਾਂ ਵਾਸਤੇ ਸੇਲ ਲੱਗੀ ਹੈ ਪੰਜ ਛੇ ਸੱਤ ਦਿਨ ਦੀ, ਹਫਤੇ ਦੀ ਸੇਲ ਲੱਗੀ ਹੈ ਜੀ ਇਹ, ਪੂਰੇ ਹਫਤੇ ਦੀ ਸੇਲ। ਜਲਦੀ ਜਲਦੀ ਆ ਜਾਓ। ਜਿੰਨਾ ਵੀ ਆਪਾਂ ਸਟਾਕ ਤੁਹਾਨੂੰ ਦਿਖਾਇਆ, ਸਾਰਿਆਂ ਦੇ ਵਿੱਚ ਕਿਸੇ 'ਚ ਛੋਟੇ ਲੈਣੇ ਆ ਤੁਸੀਂ, ਕਿਸੇ 'ਚ ਬੜੇ ਲੈਣੇ ਆ ਸਾਈਜ਼, ਸਾਰੇ ਸਾਈਜ਼ ਮਿਲ ਜੂਗੇ। ਸਾਈਜ਼ ਸਾਰੇ ਮਿਲੂਗੇ, ਛੋਟੇ ਵੀ, ਬੜੇ ਵੀ, ਉਹ ਤੋਂ ਬੜੇ ਵੀ, ਸਾਈਜ਼ ਸਾਰੇ ਮਿਲ ਜੂਗੇ। ਹੁਣ ਜਿਵੇਂ ਆਹ ਆ ਲਓ, ਆਹ ਤੁਸੀਂ ਛੋਟਾ ਸਾਈਜ਼ ਦੇਖਿਆ ਸੀਗਾ, ਇਹਦੇ ਵਿੱਚ ਬੱਤੀ ਨੰਬਰ ਵੀ ਮਿਲ ਜੂਗਾ, ਤੀਹ ਨੰਬਰ, ਚੌਂਤੀ ਨੰਬਰ, ਸਾਰੇ ਸਾਈਜ਼ ਮਿਲ ਜੂਗੇ ਜੀ। ਫੁੱਲ ਆ ਗਿਆ ਸਟਾਕ। ਕੋਈ ਵੀ ਪੀਸ ਪਸੰਦ ਆ, ਰੇਟ ਪੁੱਛਣਾ, ਨਾਲ ਦੀ ਨਾਲ ਆਨਲਾਈਨ ਵੀ ਮੰਗਾ ਸਕਦੇ ਆ। ਉਰੇ ਮੰਗਾਣਾ, ਉਰੇ ਆ ਕੇ ਦੇਖ ਲਓ, ਸ਼ਾਪ ਤੇ ਵਿਜ਼ਿਟ ਕਰ ਲਓ, ਸਟਾਕ ਚੈੱਕ ਕਰ ਲਓ ਕਿੰਨੇ ਆਰਟੀਕਲ ਆ ਗਏ ਨੇ। ਇਹ ਸਾਰੇ ਇੱਕ ਇੱਕ ਸਾਈਜ਼ ਦੇ ਆਰਟੀਕਲ ਪਏ ਆ। ਇਹ ਸਾਰੀ ਲਾਈਨ ਜਿਵੇਂ ਹੁਣ ਕੀ ਆ ਲਓ, ਬੱਤੀ ਨੰਬਰ ਦੇ ਸਾਰੇ ਆ, ਸਾਰੇ ਡਿਜ਼ਾਈਨ ਬੱਤੀ ਦੇ ਆ, ਆ ਸਾਰੇ ਤੀਹ ਦੇ ਆ, ਆ ਸਾਰੇ ਅਠਾਈ ਦੇ ਆ, ਐਵੇਂ ਛੱਬੀ, ਚੌਵੀ, ਬਾਈ ਸਾਰੇ ਸਾਈਜ਼ ਆਏ ਵੇ। ਵੀਹ ਨੰਬਰ ਦੋ ਸਾਲ ਤੋਂ ਲੈ ਕੇ ਸਾਰੇ ਵੈਰਾਈਟੀ ਮਿਲ ਜੂਗੀ। ਛੋਟੇ ਬੱਚੇ ਆ ਕੋਈ, ਉਹਨਾਂ ਦੀ ਫਰਾਕਾਂ ਵੀ ਮਿਲ ਜੂਗੀਆਂ। ਆ ਲਓ, ਕਰੋ ਚੈੱਕ ਡਿਜ਼ਾਈਨ। ਛੋਟੇ ਬੱਚਿਆਂ ਦੀ ਫਰਾਕਾਂ ਵੀ ਮਿਲ ਜੂਗੀਆਂ, ਨਾਲ ਬਲੂਮਰ ਫ੍ਰੀ ਹੈ। ਡਿਜ਼ਾਈਨਿੰਗ ਕਰ ਲਿਓ ਚੈੱਕ। ਆ ਲਓ, ਬਹੁਤ ਮਾਲ ਆਇਆ ਵਾ, ਬਹੁਤ ਜ਼ਿਆਦਾ। ਦੋ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਦੇ ਬੱਚਿਆਂ ਦੇ ਸੈੱਟ ਆ। ਵੀਡੀਓ ਮੈਂ ਬਹੁਤ ਕਮੈਂਟ ਆ ਰਹੇ ਤੇ ਆ ਸਾਡੀਆਂ ਭੈਣਾਂ ਵੀ ਪੁੱਛ ਰਹੀਆਂ ਦੀਆਂ, ਕਹਿੰਦੇ ਹੈਗੇ ਪੀਸ ਬੱਚਿਆਂ ਦੇ ਆਪਣੇ ਕੋਲ? ਬੱਚਿਆਂ ਦੀ ਵੀ ਫੁੱਲ ਵੈਰਾਈਟੀ ਹੈ। ਇਹ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਕਿ ਸਾਰੇ ਗਾਹਕਾਂ ਨੂੰ ਪਤਾ ਲੱਗੇ ਕਿ ਏਕੇ ਵਾਲਿਆਂ ਕੋਲ ਬੱਚਿਆਂ ਦੀ ਵੀ ਫੁੱਲ ਵੈਰਾਈਟੀ ਹੈ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਇੱਕੇ ਛੱਤ ਨੀਚੇ ਸਾਰੀ ਵੈਰਾਈਟੀ ਮਿਲ ਜਣੀ, ਕਿਤੇ ਹੋਰ ਤੁਹਾਨੂੰ ਘੁੰਮਣੇ ਦੀ ਲੋੜ ਨਹੀਂ ਹੈਗੀ। ਆਹ ਲਓ, ਡਿਜ਼ਾਈਨਿੰਗਾਂ ਕਰ ਲਓ ਚੈੱਕ, ਨਿੱਕਰਾਂ ਨਾਲ ਆ, ਸਾਰੀ ਵਧੀਆ ਵੈਰਾਈਟੀ ਹੋਊਗੀ। ਏਕੇ ਕਲੈਕਸ਼ਨ ਕੁਰਾਲੀ। ਧੰਨਵਾਦ ਜੀ।